ਫੂਡ ਵਾਲੀ ਪਾਈਪ ਹੈ, ਉਹਦੇ ਵਿੱਚ ਕੈਂਸਰ ਹੈ ਤੇ ਉਸ ਦੇ ਇਹਨਾਂ ਦਾ ਬਾਈਆਂ ਦਾ ਰੁਪਈਆ ਹੀ ਬਹੁਤ ਲੱਗ ਚੁੱਕਿਆ ਹੈਗਾ, ਜਿੰਨੀ ਜਮ੍ਹਾਂ ਪੂੰਜੀ ਸੀ ਉਹ ਸਾਰੀ ਲੱਗ ਗਈ। ਤੇ ਖਾਣਾ ਵੀ ਬਈ ਇਹ ਫੂਡ ਪਾਈਪ ਰਾਹੀਂ ਜਾਂਦਾ ਗਾ।
ਹਾਂ, ਪਾਈਪ ਰਾਹੀਂ ਜਾਂਦਾ ਹੈਗਾ।
ਠੀਕ ਠੀਕ ਹੈ, ਆਪ ਖਾ ਨਹੀਂ ਸਕਦੇ।
ਤੇ ਬਾਕੀ ਹੁਣ ਵੀ ਡਾਕਟਰਾਂ ਨੇ ਆਪਰੇਸ਼ਨ ਦੱਸਿਆ ਵੀ, ਤੇ ਹੁਣ ਵੀ ਦੋ ਤਿੰਨ ਦੋ ਢਾਈ ਤਿੰਨ ਲੱਖ ਰੁਪਈਆ ਮੰਨ ਲਾ ਖਰਚਾ ਆ ਜਾਊਗਾ ਕਹਿੰਦੇ ਵੀ।
ਠੀਕ ਹੈ ਜੀ, ਠੀਕ ਠੀਕ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਅੱਜ ਮੈਂ ਤੁਹਾਡੇ ਵਾਸਤੇ ਇੱਕ ਪਹਿਲੀ ਵੀਡੀਓ ਪਾਉਣਾ। ਮੈਂ ਰਿਕੁਐਸਟ ਕਰਦਾ ਤੁਹਾਨੂੰ ਸਾਰਿਆਂ ਨੂੰ, ਇਹ ਵੀਡੀਓ ਤੁਸੀਂ ਸਾਰੀ ਦੇਖ ਲਿਓ ਤੇ ਜਿੰਨੀ ਹੋ ਸਕਦਾ ਮਦਦ ਜ਼ਰੂਰ ਕਰਿਓ, ਕਿਉਂਕਿ ਮਾਤਾ ਦੇ ਜਿਹੜੀ ਫੂਡ ਵਾਲੀ ਪਾਈਪ ਹੈ ਉਹਦੇ ਵਿੱਚ ਕੈਂਸਰ ਹੈ ਤੇ ਉਸ ਦੇ ਇਹਨਾਂ ਦਾ ਬਾਈਆਂ ਦਾ ਰੁਪਈਆ ਹੀ ਬਹੁਤ ਲੱਗ ਚੁੱਕਿਆ ਹੈਗਾ, ਜਿੰਨੀ ਜਮ੍ਹਾਂ ਪੂੰਜੀ ਸੀ ਉਹ ਸਾਰੀ ਲੱਗ ਗਈ। ਤੇ ਬਾਕੀ ਬਾਈ ਤੋਂ ਲੈਣਾ ਜਾਣ। ਹਾਂਜੀ ਬਾਈ, ਕੀ ਪ੍ਰੋਬਲਮ ਹੋਈ ਸੀ?
ਹਾਂ ਵੀਰੇ, ਆਪਣੇ ਨਾ ਮਾਤਾ ਨੂੰ ਫੂਡ ਟਾਈਪ ਵਿੱਚ ਨਾ ਵੀ ਕੈਂਸਰ ਦੀ ਗੰਢ ਸੀਗੀ।
ਠੀਕ ਹੈ ਬਾਈ ਜੀ,
ਉਹਦੇ ਬਾਅਦ ਡਾਕਟਰ ਨੇ ਆਪਰੇਟ ਕਿਹਾ ਸੀ। ਪਹਿਲਾਂ ਦਵਾਈ ਬਹੁਤ ਚੱਲੀ ਹੈ, ਤਿੰਨ ਚਾਰ ਮਹੀਨੇ ਕੀਮੋ ਕੂਮੋ ਲੱਗੀ ਹੈ ਨਾ।
ਠੀਕ ਹੈ ਬਾਈ ਜੀ,
ਕੀਮੋ ਕੂਮੋ ਲੱਗਾ, ਡਾਕਟਰ ਨੇ ਆਪਰੇਸ਼ਨ ਦਾ ਕਿਹਾ। ਫਿਰ ਆਪਰੇਸ਼ਨ ਆਪਣਾ ਇੱਥੇ ਚੰਡੀਗੜ੍ਹ ਹੋਇਆ ਜੀ ਆਪਣਾ, ਅਤੇ ਟਾਟਾ ਕੈਂਸਰ ਦੇ ਵਿੱਚ।
ਠੀਕ ਹੈ ਬਾਈ ਜੀ,
ਅਤੇ ਉੱਥੇ ਆਪਣਾ ਜੀ ਖਰਚਾ ਬਹੁਤ ਆ ਗਿਆ, ਪੰਜ ਸੱਤ ਲੱਖ ਰੁਪਇਆ ਖਰਚਾ ਆ ਗਿਆ ਜੀ।
ਠੀਕ ਹੈ ਜੀ,
ਹੁਣ ਡਾਕਟਰ ਨੇ ਦੁਬਾਰਾ ਆਪਰੇਟ ਕੀਤਾ।
ਠੀਕ ਠੀਕ ਹੈ ਜੀ,
ਜਿਹੜਾ ਆਪਰੇਟ ਉਹ ਪਹਿਲਾਂ ਕੀਤਾ ਸੀਗਾ ਉਹ ਥੋੜ੍ਹਾ ਸਹੀ ਨਹੀਂ ਹੋਇਆ, ਥੋੜ੍ਹਾ ਜਿਹਾ ਨਾ ਖਰਾਬ ਹੋ ਗਿਆ।
ਓਕੇ ਬਾਈ ਜੀ,
ਉਹ ਦੁਬਾਰੇ ਹੁਣ ਡਾਕਟਰ ਸਾਹਿਬ ਨੇ ਕਿਹਾ ਕਰਾਉਣ ਵਾਸਤੇ, ਮਹੀਨੇ ਨੂੰ ਆਪਰੇਸ਼ਨ ਕਰਾਉਣਾ ਪੈਣਾ ਜੀ ਉਹ।
ਓਕੇ ਜੀ, ਠੀਕ ਠੀਕ ਹੈ ਬਾਈ। ਕਿੰਨੇ ਕੁ ਰੁਪਏ ਲੱਗਣਗੇ ਜੀ ਹੋਰ ਉਹਤੇ?
ਉਹਦੇ ਡਾਕਟਰ ਸਾਹਿਬ ਨੇ ਆਪਾਂ ਨੂੰ ਦੋ ਢਾਈ ਲੱਖ ਰੁਪਇਆ ਖਰਚਾ ਕਿਹਾ ਜੀ।
ਦੋ ਢਾਈ ਲੱਖ ਰੁਪਇਆ ਜੀ।
ਹੂੰ।
ਤੇ ਬਾਈ ਜੀ ਕੰਮ ਕਾਰ ਕੀ ਕਰਦੇ ਹੋ ਫਿਰ ਤੁਸੀਂ?
ਕੰਮ ਕਰਦਾ, ਮਜ਼ਦੂਰੀ ਕਰਦੇ, ਦਿਹਾੜੀ ਕਰਦੇ ਆ ਜੀ।
ਅੱਛਾ, ਦਿਹਾੜੀ ਕਰਦੇ ਹੋ।
ਹਾਂਜੀ।
ਤੇ ਦੋਸਤੋ ਦਿਹਾੜੀ ਕਰਦੇ ਨੇ, ਕਿ ਮਾਤਾ ਨੂੰ ਦਿਖਾ ਦਿਓ ਮਾੜਾ ਜਿਹਾ ਨਾ ਨੇੜੇ ਆ ਕੇ। ਠੀਕ ਹੈ ਵੀਰੇ। ਤੇ ਬਾਕੀ ਪਿੰਡ ਵਾਲੇ ਨਾਲ ਖੜੇ ਨੇ, ਤੇ ਜਿੰਨੀ ਹੋ ਸਕਦਾ ਵੱਧ ਤੋਂ ਵੱਧ ਤੁਸੀਂ ਇਹਨਾਂ ਦੀ ਮਦਦ ਕਰੋ, ਕਿਉਂਕਿ ਇਲਾਜ ਕਰਵਾਉਣਾ ਗਾ, ਜਮ੍ਹਾਂ ਪੂੰਜੀ ਸੀ ਜਿਹੜੀ ਉਹ ਬਿਲਕੁਲ ਲੱਗ ਚੁੱਕੀ ਹੈ। ਤੇ ਬਈ ਆਹ ਫਾਈਲਾਂ ਦੇ ਖਰਚੇ।
ਹਾਂ, ਇਹ ਫਾਈਲ ਬਣੀ ਹੋਈ, ਇਹਦੇ ਵਿੱਚ ਹੀ ਡਾਕਟਰ ਸਾਹਿਬ ਲਿਖ ਦਿੰਦੇ ਦਵਾਈ ਬੂਟੀ ਜੀ।
ਠੀਕ ਹੈ ਬਾਈ ਜੀ,
ਇਹਦੇ ਵਿੱਚ ਇਹਦੇ ਹਿਸਾਬ ਨਾਲ ਹੀ ਚੱਲਦਾ ਸਾਰਾ ਕੁਛ ਜੀ।
ਓਕੇ ਓਕੇ ਜੀ, ਠੀਕ ਠੀਕ ਹੈ ਜੀ।
ਸੰਗਰੂਰ ਤੋਂ ਇਲਾਜ ਚੱਲਦਾ ਆਪਣੇ ਮਾਤਾ ਦਾ ਜੀ। ਹਾਂਜੀ ਹਾਂ। ਹੁਣ ਆਪਰੇਟ ਜਿਹੜਾ ਚੰਡੀਗੜ੍ਹ ਕਿਹਾ, ਚੰਡੀਗੜ੍ਹ ਹੋਊਗਾ ਜੀ ਆਪਣਾ।
ਚੰਡੀਗੜ੍ਹ ਆਪਰੇਸ਼ਨ ਹੋਊਗਾ ਜੀ।
ਹਾਂਜੀ।
ਤੇ ਹੁਣ ਪੈਸੇ ਧੇਲਾ ਕੋਈ ਹੈ ਤੁਹਾਡੇ ਕੋਲ?
ਹਾਂ, ਪੈਸਾ ਤਾਂ ਕੁਛ ਹੈ ਨਹੀਂ, ਬਸ ਦਵਾਈ ਇੰਨੇ ਜੀ, ਪੰਜ ਹਜ਼ਾਰ ਦੀ ਦਵਾਈ ਹੁੰਦੀ ਹੈ ਹਫ਼ਤੇ ਦੀ। ਮਹੀਨੇ 'ਚ ਚਾਰ ਵਾਰੀ ਦਵਾਈ ਲੈ ਕੇ ਲੈ ਕੇ ਆਉਣੀ ਪੈਂਦੀ ਹੈ, ਵੀਹ ਹਜ਼ਾਰ ਦੀ ਦਵਾਈ ਆ ਜਾਂਦੀ ਹੈ ਜੀ।
ਅੱਛਾ ਅੱਛਾ ਜੀ, ਠੀਕ ਠੀਕ ਹੈ, ਓਕੇ ਓਕੇ। ਤੇ ਆਪਣਾ ਕਰ ਦਿਓ ਲੇਬਰ ਦਾ ਕੰਮ ਜੀ।
ਹਾਂ, ਪੰਜ ਮਹੀਨੇ ਹੋ ਗਏ ਆਪਾਂ ਨੂੰ ਜੀ ਆਪਰੇਟ ਕਰਾਏ ਨੂੰ, ਬਸ ਦਵਾਈ ਚੱਲੀ ਜਾਂਦੀ, ਹੁਣ ਆਪਰੇਟ ਕਰਾਉਣ ਨੂੰ ਕਿਹਾ ਉਹਨਾਂ ਨੇ ਦੁਬਾਰੇ।
ਠੀਕ ਹੈ ਵੀਰੇ, ਓਕੇ ਓਕੇ ਜੀ, ਠੀਕ ਹੈ।
ਹਾਂ।
ਤੇ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜਿੰਨੀ ਹੋ ਸਕਦਾ ਪੰਜ ਤੋਂ ਰੁਪਈਆ ਤੋਂ ਲੈ ਕੇ ਦਸ ਰੁਪਏ, ਸੌ ਰੁਪਏ, ਜਿੰਨ ਜਿੰਨਾ ਵੱਧ ਤੋਂ ਵੱਧ ਤੁਸੀਂ ਮਦਦ ਕਰ ਦੋਗੇ, ਤੁਹਾਡੀ ਇਹ ਮਦਦ ਕੀਤੀ ਹੋਈ ਨਾ, ਇਹ ਉੱਪਰ ਜਾ ਕੇ ਤੁਹਾਨੂੰ ਸਭ ਕੁਝ ਮਿਲ ਜਾਣਾ ਚੀਜ਼ ਦਾ ਨਾ। ਤੇ ਆਹ ਦੇਖ ਲਓ, ਜੇ ਤੁਸੀਂ ਮਾੜੀ ਜਿਹੀ ਇੱਕ ਪੰਜ ਰੁਪਈਏ ਦਸ ਰੁਪਏ ਦੇ ਦੋਗੇ ਤਾਂ ਕਿਤੇ ਫਰਕ ਨਹੀਂ ਪੈਂਦਾ। ਥੱਲੇ ਗੂਗਲ ਪੇ ਨੰਬਰ ਬਾਈ ਚੱਲੀ ਜਾਂਦਾ, ਸਕੈਨਰ ਛੱਡਿਆ ਹੋਇਆ ਹੈਗਾ, ਤੇ ਤੁਸੀਂ ਪੇਮੈਂਟ ਵੀ ਕਰ ਸਕਦੇ ਹੋ। ਬਾਕੀ ਪਿੰਡ ਦੇ ਬੈਠੇ ਨੇ, ਇਹਨਾਂ ਨੂੰ ਆਪਾਂ ਗੱਲਬਾਤ ਵੀ ਕਰਾਂਗੇ।
ਤੋਂ ਬਾਅਦ ਮਦਦ ਕਰੋ। ਮੰਨ ਲਾ ਬਹੁਤ ਟਾਈਮ ਤੋਂ ਇਹਨਾਂ ਨੂੰ ਬਹੁਤ ਖਰਚ ਹੋ ਗਿਆ ਜੀ ਇਹਨਾਂ ਦਾ।
ਠੀਕ ਹੈ ਜੀ,
ਮਜ਼ਦੂਰੀ ਕਰਦੇ ਨੇ, ਜਿਹੜਾ ਕਮਾਉਂਦੇ ਆ ਮੰਨ ਲਾ ਉਹੀ ਲਾ ਦਿੰਦੇ ਨੇ।
ਓਕੇ ਬਾਈ ਜੀ,
ਤੇ ਬਹੁਤ ਟਾਈਮ ਤੋਂ ਮੰਨ ਲਾ ਪੰਜ ਛੇ ਮਹੀਨੇ ਹੋ ਗਏ ਇਹਨਾਂ ਨੂੰ, ਤੇ ਜਿੰਨਾ ਮੰਨ ਲਾ ਕਮਾਉਂਦੇ ਨੇ ਉਹੀ ਲਾ ਲਾ ਦਿੰਦੇ ਨੇ ਇਲਾਜ ਤੇ।
ਠੀਕ ਠੀਕ ਹੈ ਜੀ,
ਤੇ ਵੱਧ ਤੋਂ ਵੱਧ ਮਦਦ ਕਰੋ।
ਓਕੇ ਬਾਈ ਜੀ। ਹਾਂ ਬਾਈ, ਜੋ ਜਨਾਬ ਦੇਖੋ ਸਾਡੇ ਸਾਹਮਣੇ ਖਾਣਾ ਵੀ ਬਈ ਇਹ ਫੂਡ ਪਾਈਪ ਰਾਹੀਂ ਜਾਂਦਾ ਗਾ।
ਹਾਂ, ਪਾਈਪ ਰਾਹੀਂ ਜਾਂਦਾ ਹੈਗਾ।
ਠੀਕ ਠੀਕ ਹੈ, ਆਪ ਖਾ ਨਹੀਂ ਸਕਦੇ।
ਤੇ ਬਾਕੀ ਹੁਣ ਵੀ ਡਾਕਟਰਾਂ ਨੇ ਆਪਰੇਸ਼ਨ ਦੱਸਿਆ ਵੀ, ਤੇ
ਹਾਂ।
ਠੀਕ ਹੈ ਜੀ,
ਹੁਣ ਵੀ ਦੋ ਤਿੰਨ ਦੋ ਢਾਈ ਤਿੰਨ ਲੱਖ ਰੁਪਈਆ ਮੰਨ ਲਾ ਖਰਚਾ ਆ ਜਾਊਗਾ ਕਹਿੰਦੇ ਵੀ, ਫੇਰ ਆਪਰੇਸ਼ਨ ਕਰਾਂਗੇ।
ਠੀਕ ਠੀਕ ਹੈ ਵੀਰੇ, ਠੀਕ ਆ। ਦਿਖਾ ਦੇ ਵੀਰੇ ਪਾਈਪ ਨਾ, ਆਹ ਇਹਦੇ ਰਾਹੀਂ ਥੈਲੀ ਰਾਹੀਂ ਖਾਣਾ ਅੰਦਰ ਜਾਂਦਾ ਗਾ, ਤੇ ਆਪ ਮੂੰਹ ਖਾ ਨਹੀਂ ਸਕਦੇ ਬਾਈ ਜੀ।
ਹਾਂ ਹਾਂ,
ਹਾਂ, ਉਹੀ ਆਪਰੇਟ ਹੋਣਾ ਬਸ, ਮੂਹਰੇ ਹੀ ਫੇਰ ਹੀ ਖਾਣ ਲੱਗਣਗੇ।
ਠੀਕ ਠੀਕ ਹੈ, ਓਕੇ ਓਕੇ ਵੀਰੇ, ਇਹ ਪਾਈਪ ਰਾਹੀਂ ਜਾਂਦਾ ਗਾ।
ਹਾਂ।
ਬੋਲ ਤਾਂ ਸਕਦੇ ਮਾੜਾ ਮੋਟਾ ਕਿ?
ਹਾਂ, ਬੋਲ ਸਕਦੇ ਨੇ।
ਠੀਕ ਠੀਕ ਹੈ ਵੀ ਤੁਰ ਫਿਰ ਸਕਦੇ ਨੇ ਬਸ।
ਪਹਿਲਾਂ ਤਾਂ ਬੰਦ ਕਰਤੇ ਸੀ ਬਾਜ, ਦੁਬਾਰੇ ਮੰਨ ਲਾ ਆਪਰੇਸ਼ਨ ਹੋਇਆ ਜਿਹੜਾ ਪਾਈਪ
ਹਾਂ।
ਓਕੇ ਓਕੇ, ਠੀਕ ਠੀਕ ਹੈ ਵੀਰੇ।
ਸੈੱਟ ਕਰੀ ਆ ਦੁਬਾਰੇ।